ਸਵਾਗਤ ਹੈ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਲਾਈਵ ਵਿੱਚ ਤੁਸੀਂ ਵੇਖ ਰਹੇ ਹੋ ਇੱਕ ਸੌ ਸਤਾਸੀ ਕਣਕ, ਜਿਹੜੀ ਕਿ ਸਾਨੂੰ ਪੰਜ ਸਾਲ ਹੋ ਗਏ ਲਗਾਤਾਰ ਬਿਜਾਈ ਕਰਦੇ ਨੂੰ। ਇਸ ਸਾਲ ਇਹਨੂੰ ਪੰਜਵਾਂ ਸਾਲ ਆ ਜੀ। ਚੌਦਾਂ ਤੋਂ ਪੰਦਰਾਂ ਏਕੜ ਹਰ ਸਾਲ ਇਸ ਦੀ ਬਿਜਾਈ ਕਰਦੇ ਆ ਜੀ। ਤੇ ਇਸ ਵਕਤ ਵੀ ਇਹ ਇੱਕ ਸੌ ਸਤਾਸੀ ਕਣਕ ਆ ਜੀ। ਇਹ ਚਾਰ ਨਵੰਬਰ ਦੋ ਹਜ਼ਾਰ ਤੇਈ ਨੂੰ ਬੀਜੀ ਸੀ ਤੇ ਅੱਜ ਛੱਬੀ ਮਾਰਚ ਹੋ ਗਈ ਹੈ ਜੀ। ਲਗਭਗ ਸਾਢੇ ਚਾਰ ਪੌਣੇ ਚਾਰ ਮਹੀਨਿਆਂ ਦੀ ਕਣਕ ਇਹ ਹੋ ਚੁੱਕੀ ਹੈ ਜੀ। ਤੇ ਇਸ ਵਕਤ ਤੁਸੀਂ ਕਣਕ ਦੀ ਗਰੋਥ ਵੇਖ ਸਕਦੇ ਹੋ ਔਰ ਕਣਕ ਦੀਆਂ ਬਾਲੀਆਂ ਦੇਖ ਸਕਦੇ ਹੋ, ਕਿੰਨੀਆਂ ਲੰਬੀਆਂ ਬਾਲੀਆਂ ਆਈਆਂ ਨੇ ਇਹਨੂੰ। ਹੋਰ ਇਹਦੀ ਕਣਕ ਦੀ ਬਿਜਾਈ ਦੀ ਗੱਲ ਕਰੀਏ, ਤੁਹਾਨੂੰ ਪਹਿਲਾਂ ਦੱਸ ਚੁੱਕਾ, ਇਹ ਚਾਰ ਨਵੰਬਰ ਨੂੰ ਬੀਜੀ ਸੀ, ਹੈਪੀ ਸੀਡਰ ਦੇ ਨਾਲ ਕੀਤੀ ਸੀ ਬਿਜਾਈ। ਹਰ ਸਾਲ ਹੈਪੀ ਸੀਡਰ ਦੇ ਨਾਲ ਹੀ ਕਰਦੇ ਆ ਤੇ ਇਸ ਸਾਲ ਵੀ ਹੈਪੀ ਸੀਡਰ ਦੇ ਨਾਲ ਇਹ ਕਣਕ ਕੀਤੀ ਸੀ ਬਿਜਾਈ। ਪਹਿਲੇ ਦੋ ਤਿੰਨਾਂ ਸਾਲਾਂ ਵਿੱਚ ਸੱਤਰ ਕਿਲੋ ਡੀ ਏ ਪੀ ਪਾਈ ਸੀ ਤੇ ਬਾਅਦ ਵਿੱਚ ਪਚਵੰਜਾ ਤੋਂ ਸੱਠ ਕਿਲੋ ਡੀ ਏ ਪੀ ਦਾ ਇਸਤੇਮਾਲ ਕੀਤਾ ਬੀਜਣ ਸਮੇਂ, ਤੇ ਪੈਂਤੀ ਤੋਂ ਅਠੱਤੀ ਕਿਲੋ ਬੀਜ ਪਰ ਏਕੜ ਦੇ ਹਿਸਾਬ ਦੇ ਨਾਲ ਹਰ ਸਾਲ ਇਸ ਕਣਕ ਨੂੰ ਬਿਜਾਈ ਕਰਦੇ ਹਾਂ। ਤੇ ਇਸ ਸਾਲ ਵੀ ਅਠੱਤੀ ਕਿਲੋ ਬੀਜ ਬੀਜਿਆ ਸੀ ਔਰ ਪਚਵੰਜਾ ਕਿਲੋ ਡੀ ਏ ਪੀ ਪਾਈ ਸੀ। ਵੇਖ ਸਕਦੇ ਹੋ ਇਸ ਵਕਤ ਕਣਕ ਦੀ ਗਰੋਥ ਕਿੰਨੀ ਕੁ ਹੈ। ਵੱਧ ਤੋਂ ਵੱਧ ਇਸ ਕਣਕ ਨੇ ਝਾੜ ਸਾਨੂੰ ਉਨੱਤੀ ਕੁਇੰਟਲ ਤੱਕ ਦਿੱਤਾ ਜੀ। ਤੇ ਐਵਰੇਜ ਦੀ ਝਾੜ ਦੀ ਗੱਲ ਕਰੀਏ ਤਾਂ ਪੰਜੀ ਕੁਇੰਟਲ, ਚੌਵੀ ਪੰਜੀ ਕੁਇੰਟਲ ਤੱਕ ਐਵਰੇਜ ਝਾੜ ਵੀ ਇਹਦਾ ਹੈਗਾ ਜੀ। ਤੇ ਅਠਾਈ ਉਨੱਤੀ ਕੁਇੰਟਲ ਤੱਕ ਇਹਨੇ ਵੱਧ ਤੋਂ ਵੱਧ ਝਾੜ ਦਿੱਤਾ ਜੀ। ਹੋਰ ਇਸ ਕਣਕ ਦੀ ਜੇ ਖੁਰਾਕੀ ਤੱਤਾਂ ਦੀ ਗੱਲ ਕਰੀਏ ਤਾਂ ਬਸ ਇਹਨੂੰ ਬੀਜਣ ਸਮੇਂ ਡੀ ਏ ਪੀ ਤੇ ਢਾਈ ਗੱਟੇ ਯੂਰੀਆ ਦਾ ਹੀ ਇਸਤੇਮਾਲ ਕੀਤਾ ਜੀ। ਹੋਰ ਕੋਈ ਤਾਕਤ ਵਾਲੀ ਇਹਨੂੰ ਨਾ ਕੋਈ ਸਪਰੇਅ ਕੀਤੀ ਹੈ ਤੇ ਨਾ ਹੋਰ ਕੋਈ ਖਾਦ ਪਾਈ ਹੈ ਜੀ। ਦੋ ਸਾਲਾਂ ਬਾਅਦ ਇਹਦੇ ਵਿੱਚ ਖੇਤਾਂ ਵਿੱਚ ਦੇਸੀ ਰੂੜੀ ਰਿਪੀਟ ਕਰ ਦਈਦੀ ਹੈ ਜੀ। ਨੂੰ ਢਾਈਆਂ ਸਾਲਾਂ ਬਾਅਦ ਹਰ ਖੇਤ ਵਿੱਚ ਪੰਜ ਤੋਂ ਛੇ ਟਰਾਲੀਆਂ ਆਪਾਂ ਦੇਸੀ ਰੂੜੀ, ਜੋ ਮੱਝਾਂ ਗਾਵਾਂ ਤੋਂ ਤਿਆਰ ਹੁੰਦੀ ਹੈ, ਉਹ ਪਾ ਪਾ ਦਈਏ ਦੀ ਪਾ ਦਿੰਦੇ ਹਾਂ ਜੀ। ਹੋਰ ਇਹਨੂੰ ਕੋਈ ਖੁਰਾਕ ਨਹੀਂ, ਤੱਤ ਨਹੀਂ ਦਿੱਤਾ।
ਤੁਸੀਂ ਇਸ ਵਕਤ ਆ ਲੇਡੀ ਫਿੰਗਰ ਵੇਖ ਸਕਦੇ ਹੋ, ਇਹ ਮਿੱਤਰ ਕੀੜਾ ਵਾ ਜੀ, ਜਿਹੜਾ ਕਿ ਤੇਲੇ ਦੇ ਜੋ ਪੈਂਦਾ ਉਹਨੂੰ ਸਭ ਤੋਂ ਵੱਧ ਇਹ ਖਾਂਦਾ ਜੀ। ਸੋ ਹੋਰ ਇਹਨੂੰ ਕੋਈ ਸਪਰੇਅ ਨਹੀਂ ਕੀਤੀ, ਨਾ ਕੋਈ ਤੇਲੇ ਵਾਲੀ, ਨਾ ਕੋਈ ਸੁੰਡੀ ਵਾਲੀ। ਹੋਰ ਲਗਭਗ ਦਸ ਪੰਦਰਾਂ ਦਿਨਾਂ ਤੱਕ ਇਹ ਹੋਰ ਰੰਗ ਛੱਡ ਜੇਗੀ। ਤੁਸੀਂ ਵੇਖ ਸਕਦੇ ਹੋ ਇਹ ਅਜੇ ਵੀ ਜੈਲੋ ਜੈਲੋ ਰੰਗ ਦਾ ਹੋਣ ਡਿਆ ਵਾ। ਉਹ ਦਸ ਪੰਦਰਾਂ ਤੱਕ ਐ ਹੋ ਜਾਏਗੀ ਤਿਆਰ। ਚੌਦਾਂ ਤੋਂ ਪੰਦਰਾਂ ਏਕੜ ਹਰ ਸਾਲ ਅਸੀਂ ਬਿਜਾਈ ਕਰਦੇ ਹਾਂ ਜੀ। ਹੋਰ ਮੈਂ ਦੱਸ ਰਿਹਾ, ਇਹਨੂੰ ਕੋਈ ਵੀ ਸਪਰੇਅ ਨਹੀਂ ਕੀਤੀ, ਨਾ ਕੋਈ ਤੇਲੇ ਵਾਲੀ, ਨਾ ਕੋਈ ਬਿਮਾਰੀ ਦੀ, ਹੋਰ ਕੋਈ ਸੁੰਡੀ ਦੀ ਤੇ ਨਾ ਹੀ ਕੋਈ ਤਾਕਤ ਦੀ। ਕਈ ਕਿਸਾਨ ਭਰਾ ਜ਼ਿਆਦਾ ਸਪਰੇਆਂ ਕਰਦੇ, ਜਿਵੇਂ ਕਿ ਤਾਕਤ ਦੀ ਤੇਰਾਂ ਤੇਰਾਂ ਜ਼ੀਰੋ ਪੰਤਾਲੀ। ਇਹਨੂੰ ਕੋਈ ਸਪਰੇਅ ਨਹੀਂ ਕੀਤੀ, ਬਸ ਇਹਨੂੰ ਬੀਜਣ ਸਮੇਂ ਡੀ ਏ ਪੀ ਪਚਵੰਜਾ ਕਿਲੋ ਤੇ ਢਾਈ ਗੱਟੇ ਯੂਰੀਆ ਦਾ ਇਸਤੇਮਾਲ ਕੀਤਾ। ਔਰ ਬਾਅਦ ਚ ਦੁੱਲੀ ਗੁੱਲੀ ਡੰਡੇ ਨੂੰ ਖਤਮ ਕਰਨ ਵਾਸਤੇ ਇੱਕ ਸਪਰੇਅ ਕੀਤੀ ਹੈ ਜੀ। ਤੇ ਹੈਪੀ ਸੀਡਰ ਦੇ ਨਾਲ ਕਣਕ ਬਿਜਾਈ ਕਰਦੇ ਹਾਂ ਜੀ। ਹਰ ਸਾਲ ਚੌਦਾਂ ਤੋਂ ਪੰਦਰਾਂ ਏਕੜ ਦੀ ਬਿਜਾਈ ਕੀ ਕਰਦੇ ਹਾਂ ਜੀ। ਇਸ ਸਮੇਂ ਵੀ ਕੀਤੀ ਹੈ। ਇੱਕ ਸੌ ਸਤਾਸੀ ਕਣਕ ਹੈ ਜੀ, ਡੀ ਵੀ ਡਬਲਯੂ ਇੱਕ ਸੌ ਸਤਾਸੀ। ਬਹੁਤੇ ਕਿਸਾਨ ਭਰਾ ਕਹਿੰਦੇ ਨੇ ਕਿ ਇਹ ਕਣਕ ਡਿੱਗ ਪੈਂਦੀ ਹੈ ਤੇ ਹਾਂ, ਤੁਸੀਂ ਇਹ ਵੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਕਿੰਨਾ ਮੀਂਹ ਤੇ ਗੜੇ ਪਏ ਸੀ, ਪਰ ਇਹ ਕਣਕ ਖਲੋਤੀ ਹੈ ਜੀ, ਵੇਖ ਸਕਦੇ ਹੋ। ਉਹ ਸਾਡੀ ਮੋਟਰ ਦੀ ਚੌਦਾਂ ਤੋਂ ਪੰਦਰਾਂ ਏਕੜ ਦੀ ਬਿਜਾਈ ਕਰਦੇ ਆ। ਦੇਖ ਸਕਦੇ ਹੋ ਕਣਕ ਐਂ ਇੱਕਦਮ ਖਲੋਤੀ ਹੈ ਜੀ। ਔਰ ਖਾਸ ਗੱਲ ਇਹ ਕਿ ਕਣਕ ਦਾ ਪੱਤਾ ਬੜਾ ਮੋਟਾ ਮੋਟਾ ਹੁੰਦਾ ਜੀ, ਦੇਖ ਸਕਦੇ ਹੋ ਤੁਸੀਂ। ਹੋਰ ਇਹਦੀ ਪੱਕਣ ਦੇ ਸਮੇਂ ਇੱਕ ਵੀਡੀਓ ਸਾਂਝੀ ਕਰਾਂਗੇ ਕਿ ਕੀ ਇਹ ਇਸ ਵਕਤ ਕੀ ਇਹ ਝਾੜ ਦਿੰਦੀ ਹੈ ਜੀ। ਸੋ ਧੰਨਵਾਦ ਤੁਹਾਡਾ ਵੀਡੀਓ ਚ ਆਉਣ ਦੇ ਲਈ।